ਹਾਂਜੀ ਮਿੱਤਰੋ, ਆਪਣੇ ਲਵੇ ਦੋ ਹਜ਼ਾਰ ਪੰਦਰਾਂ ਮਾਡਲ ਬਖਸ਼ੀਸ਼ ਕੰਬਾਈਨ ਬਿਲਕੁਲ ਰੈਡੀ ਫਾਰ ਰੈਡੀ। ਦੇਖੋ, ਜਮਾਂ ਟੌਪ ਦੀ ਮਸ਼ੀਨ ਹੈਗੀ ਆ, ਜ਼ੀਰੋ ਟੂ ਡਿਸਪੋਜ਼ਲ ਇੰਜਣ ਹੈ ਇਹਦਾ ਤੇ ਰਿਪੇਅਰ ਰਪੂਰ ਕਰਕੇ ਜਮਾਂ ਐਨ ਓਕੇ ਕਰਕੇ ਰੰਗ ਬੰਨਾ ਇਹਦਾ ਤੇ ਕਰ ਰੱਖਿਆ। ਜਿਹੜੇ ਭਰਾ ਨੇ ਚਲਾਉਣ ਵਾਸਤੇ ਲੈਣੀ ਹੋਵੇ ਜਾਂ ਕਿਸੇ ਦੇ ਦੋਸਤ ਮਿੱਤਰ ਨੇ, ਤਾਂ ਉਹ ਮਸ਼ੀਨ ਚਲਾ ਸਕਦਾ। ਚਲਾਏ 'ਚ ਇੱਕ ਨੰਬਰ ਹੈ ਤੇ ਨਵੀਂ ਦੀ ਨਵੀਂ ਹੈ। ਸਟਾਰ ਵਾਕਰ ਸਾਰੇ ਨਵੇਂ ਪਏ ਹੋਏ ਨੇ। ਇੰਜਣ ਦਾ ਕੰਮ ਤੇ ਸਵਾ ਲੱਖ ਰੁਪਈਆ ਐਤਕੀ ਲੱਗਿਆ ਹੋਇਆ ਪਿਛਲੇ ਸੀਜ਼ਨ ਜਾਣੀ ਕਿ। ਆ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਮਸ਼ੀਨ ਐਨ ਇੱਕ ਨੰਬਰ ਹੈ। ਅਗਲੀ ਜੋੜੀ ਨਵੀਂ ਲੱਗੀ ਹੋਈ ਹੈ। ਆ ਦਿਖਾਉਣੇ ਆ ਤੁਹਾਨੂੰ। ਇੰਜਣ ਉਂਜਣ ਦੇ ਪੂਰੇ ਪੈਸੇ ਲੱਗੇ ਹੋਏ ਨੇ, ਹਾਰ ਪਾ ਕੇ ਲੈ ਜੇ, ਐਂ ਲੱਗੂ ਅਗਲੇ ਨੂੰ ਵੀ ਏਜੰਸੀ ਚੋਂ ਲੈ ਕੇ ਆਏ ਹੁੰਦੇ ਆ। ਤੇ ਬਰੇਟੇ ਆ ਸਕਦਾ। ਲਾਸਟ ਰੇਟ ਤੁਹਾਨੂੰ ਦੱਸ ਦਾਂਗੇ, ਫੋਨ ਆਪਾਂ ਨੰਬਰ ਪਾਵਾਂਗੇ ਤੇ ਜਿਹੜੇ ਭਰਾ ਨੇ ਲੈਣੀ ਹੋਵੇ ਉਹੀ ਸੰਪਰਕ ਕਰੇ। ਸਵੇਰੇ ਨੌਂ ਤੋਂ ਸ਼ਾਮ ਨੂੰ ਪੰਜ ਵਜੇ ਤੱਕ, ਉਦੋਂ ਪਹਿਲਾਂ ਪਿੱਛੇ ਫੋਨ ਘੱਟ ਚੱਕਿਆ ਜਾਂਦਾ। ਸਾਰੀ ਕੰਬਾਈਨ ਦਿਖਾਉਣੇ ਆ ਤੁਹਾਨੂੰ। ਚੈੱਕ ਕਰੋ ਇੰਜਣ, ਇੰਜਣ ਬਿਲਕੁਲ ਸੁੱਕਾ ਹੈ। ਇੰਜਣ ਤਾਂ ਸਾਡੇ ਟੌਪ ਦੇ ਮਿਸਤਰੀ ਨੇ ਕਰਿਆ ਹੋਇਆ ਯਾਰ, ਇੱਕ ਵੀ ਇੰਜਣ ਦੀ ਲਿਖ ਕੇ ਗਾਰੰਟੀ ਦੇ ਦਾਂਗੇ। ਕਾਟਰ ਪਰਲੇ ਪਾਸੇ ਖੜਾ, ਉਹ ਤੁਹਾਨੂੰ ਦਿਖਾ ਦਾਣੇ ਆਪਾਂ। ਆਹ ਸਾਈਡ ਔਗਰ ਕਰੋ ਚੈੱਕ। ਜਿਹੜੇ ਭਰਾ ਨੇ ਘੱਟ ਪੈਸੇ ਲਾਉਣੇ ਹੁੰਦੇ ਨੇ, ਕਿ ਰਿਸ਼ਤੇਦਾਰ ਨੇ ਲੈਣੀ ਹੋਵੇ, ਕੰਬਾਈਨ ਵਾਲੇ ਗਰੁੱਪਾਂ 'ਚ ਰੀਲ ਜ਼ਰੂਰ ਸ਼ੇਅਰ ਕਰ ਦਿਓ। ਜਿਹੜੇ ਕੰਬਾਈਨਾਂ ਸ਼ੌਂਕ ਰੱਖੇ ਨੇ, ਸ਼ੌਂਕ ਰੱਖਦੇ ਨੇ। ਤੇ ਕਾਟਰ ਤੁਹਾਨੂੰ ਦਿਖਾਉਣੇ ਆ, ਉਹ ਖੜਾ ਗਾਹਾਂ। ਆਹ ਦੇਖੋ, ਦੂਰੋਂ ਤਾਂ ਐਂ ਲੱਗਦੀ ਆ ਜਮਾ ਜਮਾ ਨਵੀਂ ਹੁੰਦੀ ਆ ਬਖਸ਼ੀਸ਼। ਬਸ਼ੀ ਬਖਸ਼ੀਸ਼ ਕੰਬਾਈਨ ਦੇ ਸ਼ੌਂਕੀ ਬਖਸ਼ੀਸ਼ ਨੂੰ ਲੈਣਾ ਪਸੰਦ ਕਰਦੇ ਨੇ। ਹਰਿਆਣੇ 'ਚ ਇਹਦੀ ਪੂਰੀ ਮਾਰਕੀਟ ਚੱਲਦੀ ਆ। ਜਿਹੜੇ ਭਰਾ ਨੇ ਚਲਾਈ ਆ। ਆਹ ਇਹਦਾ ਕਟਰ ਹੈ। ਬਾਕੀ ਤੁਹਾਨੂੰ ਸਾਰੇ ਰੰਗ ਬੰਨੇ ਦੀ ਟਾਇਰ ਆ ਤੁਹਾਡੇ ਸਾਹਮਣੇ ਨੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕੰਬਾਈਨਾਂ ਆਪਣੇ ਲਵੇ ਕਾਫੀ ਖੜੀਆਂ ਨੇ। ਕਟਰ ਤੇ ਪੱਖਾ ਲੱਗਿਆ ਹੋਇਆ, ਬਲੌਰ ਬਲੌਰ ਲੱਗਿਆ ਹੋਇਆ।
ਆਹ ਦੇਖੋ, ਆ ਵਾਲਾ ਬਲੌਰ ਵੀ ਬੜਾ ਘੈਂਟ ਸੈੱਟ ਕਰਿਆ ਹੋਇਆ। ਤੇ ਕੰਬਾਈਨਾਂ ਆਪਣੇ ਲਵੇ ਤਿੰਨ ਖੜੀਆਂ ਨੇ, ਹੋਰ ਉੱਚਾ ਮਾਡਲ ਆ, ਬਾਕੀ ਨੀਵਾਂ ਮਾਡਲ ਖੜੀ ਆ। ਜਿਹੜਾ ਕੰਬਾਈਨ ਲੈਣ ਦਾ ਸ਼ੌਂਕੀ ਆ, ਉਹ ਸੰਪਰਕ ਕਰ ਸਕਦਾ ਸਵੇਰੇ ਨੌਂ ਤੋਂ ਸ਼ਾਮ ਨੂੰ ਪੰਜ ਵਜੇ ਤੱਕ। ਚੰਗਾ ਭਰਾਵੋ, ਜਿਉਂਦੇ ਵਸਦੇ ਰਹੋ ਤੇ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਓ। ਉਹ ਬਖਸ਼ੀਸ਼ ਕਰੀਏ। ਮਸ਼ੀਨ ਪੂਰੀ ਬੰਬ ਬਣਾਈ ਆਪਾਂ ਦੀ ਹਾਰ ਪਾ ਕੇ ਲੈ ਜੀ। ਓਕੇ ਭਰਾਵੋ, ਜਿਉਂਦੇ ਵਸਦੇ ਰਹੋ।